ਸਸਿਕਾ ਐਸਐਮਜੀ ਨਿਊਜ਼ ਦੇਖ ਰਹੇ ਦਸਕਾ ਨਾਮ ਮਕਲਵਾਂਸਨ ਨਾਰਵੀਸ ਸਵਾਗਤ ਕਰਦਾ ਪੰਜਾਬ ਦੇ ਵਿੱਚੋਂ ਜਿੰਨੇ ਲੋਕ ਬਾਹਰ ਜਾ ਰਹੇ ਨੇ ਸ਼ਾਇਦ ਹੀ ਉਹਨੇ ਵਾਪਸ ਆ ਰਹੇ ਨੇ ਲਗਾਤਾਰ ਆਸਟ੍ਰੇਲੀਆ ਕੈਨੇਡਾ ਨਿਊਜ਼ੀਲੈਂਡ ਬਹੁਤ ਹੋਰ ਕੰਟਰੀਆਂ ਜਿੱਥੇ ਲੋਕ ਬਾਹਰ ਜਾ ਰਹੇ ਨੌਜਵਾਨ ਪੀੜ੍ਹੀ ਹੈ ਜਿਹੜੀ ਆਪਾਂ ਨੂੰ ਇੱਕ ਉਹ ਪੰਜਾਬ ਵਿੱਚ ਦੇਖ ਕੇ ਉਹ ਬਾਹਰ ਪੇਖ ਆਪਣਾ ਦੇਖ ਰਹੀ ਹੈ ਤੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ ਪਿੰਡ ਦੁਸਾਂਜ ਜਿਹੜਾ ਦਜੀਤ ਦੁਸਾਂਝ ਦਾ ਪਿੰਡ ਹੈ ਦਸੀ ਸ਼ਾਂਤ ਨੂੰ ਕੌਣ ਨਿਜਾਰਦਾ ਪੰਜਾਬੀ ਸਿੰਗਰ ਤੇ ਬਹੁਤ ਵੱਡੇ ਐਕਟਰ ਨੇ ਦਜੀਤ ਦੁਸਾਂਝ ਜਿਨ੍ਹਾਂ ਦੀਆਂ ਫਿਲਮਾਂ ਅਕਸਰ ਹੀ ਦੇਖਦੇ ਹਾਂ ਅਕਸਰ ਉਹਨਾਂ ਦੇ ਗਾਣੇ ਸੁਣਦੇ ਹਾਂ ਸਾਡੀ ਟੀਮ ਜਦੋਂ ਦੁਸਾਂਝ ਕਲਾ ਪਿੰਡ ਵਿੱਚ ਪਹੁੰਚਦੀ ਹੈ ਤਾਂ ਉਸ ਦੇਖਦੀ ਹੈ ਕਿ ਉੱਥੇ ਲਗਭਗ ਅੱਧ ਤੋਂ ਜ਼ਿਆਦਾ ਪਿੰਡ ਦੇ ਿੰਦਲੇ ਲੱਗੇ ਹੋਏ ਨੇ ਘਰਾਂ ਨੂੰ ਜਿੰਦੇ ਲੱਜੁੱਕੇ ਨੇ ਉੱਥੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਦੱਸਿਆ ਇਹ ਨੌਜਵਾਨਾਂ ਨੂੰ ਇੱਥੇ ਆਪਣਾ ਕੋਈ ਐਕਸ਼ਨ ਦੇਖ ਰਿਹਾ ਉਹ ਸੋਚ ਰਹੇ ਨੇ ਕਿ ਸਾਡਾ ਇਹ ਭੂਇੱਖ ਹੈ ਉਹ ਸ਼ਾਇਦ ਬਾਹਰਲੇ ਕੰਟਰੀਆਂ ਵਿੱਚ ਜਾ ਕੇ ਬਣੇਗਾ ਔਰ ਦੇ ਨਾਲ ਦੇ ਨਾਲ ਉੱਥੇ ਜਸਵਿੰਦਰ ਸਿੰਘ ਜੋ ਕਿ ਦਜੀਤ ਦੁਸਾਨ ਦੇ ਕਜ਼ਨ ਨੇ ਉਹਨਾਂ ਦੇ ਬ੍ਰਦਰ ਲੱਗਦੇ ਨੇ ਉਹ ਵੀ ਸਾਨੂੰ ਮਿਲੇ ਤੇ ਉਹਨਾਂ ਨੇ ਵੀ ਦੱਸਿਆ ਕਿ ਪਿੰਡ ਲਗਭਗ ਖਾਲੀ ਹੋ ਚੁੱਕਿਆ ਹੈ ਔਰ ਇੱਥੇ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਕੋਠੀਆਂ ਨੇ ਤੇ ਬਹੁਤ ਵੱਡੇ ਵੱਡੇ ਮਕਾਨ ਨੇ ਜਿਨ੍ਹਾਂ ਨੂੰ ਜਿੰਦੇ ਲੱਗ ਚੁੱਕੇ ਨੇ ਚਿੰਤਾ ਦਾ ਅਸ਼ਾ ਜ਼ਰੂਰ ਹੈ ਕਿ ਪੰਜਾਬ ਦੀ ਜਵਾਨੀ ਹੈ ਜਿਹੜੀ ਪੰਜਾਬ ਦੀ ਕਰੀਮ ਹੈ ਪੰਜਾਬ ਦੇ ਪੜ੍ਹੇ ਲਿਖੇ ਵਰਗ ਹੈ ਉਹ ਲਗਾਤਾਰ ਬਾਹਰ ਦਾ ਰੁਕ ਕਰ ਰਿਹਾ ਤੇ ਬਾਹਰ ਜਾ ਕੇ ਹੀ ਵੀ ਉਹ ਬਾਹਰ ਦੇ ਆਂਟਰੀ ਦਾ ਹੀ ਕੁਸਾਰੇਗਾ ਜੇਕਰ ਇੱਥੇ ਵਿਅਕਤੀ ਪੜ੍ਹ ਕੇ ਇੱਥੇ ਨੌਕਰੀ ਲੈਂਦਾ ਹੈ ਇੱਥੇ ਉਹਦੀ ਜਿਹੜੀ ਕਾਬਿਲਤ ਹੈ ਉਹ ਸਾਬਤ ਹੁੰਦੀ ਹੈ ਔਰ ਉਹ ਆਪਣੀ ਕਾਬਿਲਤ ਦੇ ਦਸਤੇ ਪੰਜਾਬ ਦਾ ਕੁਝ ਬਿਹਤਰ ਬਣਾਉਂਦਾ ਹੈ ਤਾਂ ਪੰਜਾਬ ਦੀ ਬਿਹਤਰੀ ਲਈ ਹੋਵੇਗਾ ਪਰ ਜਿਹੜਾ ਨੌਜਵਾਨ ਪੰਜਾਬ ਤੋਂ ਬਾਹਰ ਚਾਹੇ ਉਹ ਕੈਨੇਡਾ ਹੋਵੇ ਆਸਟ੍ਰੇਲੀਆ ਹੋਵੇ ਇਦੇ ਵਿੱਚ ਆਇਆ ਗਿਆ ਹੋਵੇ ਉਹ ਉੱਥੇ ਦੀ ਵਧਤੀ ਕਰੇਗਾ ਨਾ ਕਿ ਪੰਜਾਬ ਦੀ ਸੋਚਣ ਦਾ ਬਿਸ਼ਾਏ ਕਿ ਜਿਸ ਤਰ੍ਹਾਂ ਦਲਜੀਤ ਜੋਹਾਂਜ ਪੱਗ ਨੂੰ ਪ੍ਰਮੋਟ ਕਰਦੇ ਨੇ ਸਿੱਖਿਆਦਾਨ ਨੂੰ ਪ੍ਰਮੋਟ ਕਰਦੇ ਨੇ ਪੰਜਾਬ ਨੂੰ ਪ੍ਰਮੋਟ ਕਰਦੇ ਨੇ ਪੰਜਾਬੀ ਨੂੰ ਪ੍ਰਮੋਟ ਕਰਦੇ ਨੇ ਉਸ ਤਰ੍ਹਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਦਨ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਕਿ ਪੰਜਾਬ ਦੇ ਇਹ ਲੋਕ ਨੇ ਨੌਜਵਾਨ ਨੇ ਉਹ ਪੰਜਾਬ ਦੇ ਵਿੱਚ ਰਹਿਣ ਪੰਜਾਬ ਦੇ ਵਿੱਚ ਕੰਮ ਕਰਨ ਤੇ ਪੰਜਾਬ ਦੇ ਵਿੱਚ ਤਰੱਕੀ ਹਾਸਲ ਕਰੇ। ਜੀ ਮੇਰਾ ਹੁਸ਼ਿਆ ਜੀ ਹੁਸ਼ਿਆ ਜੀ ਇੱਥੇ ਲੋਕ ਜਿਹੜੇ ਨੇ ਕਾਫੀ ਲੋਕਾਂ ਦੇ ਘਰ ਦੇ ਬਾਹਰ ਤਾਲੇ ਹੀ ਤਾਲੇ ਨਜ਼ਰ ਆਏ ਨੇ ਲੋਕ ਕਿੱਥੇ ਚਲੇ ਗਏ ਸਾਡੇ ਖਾਸਕ ਲੋਕ ਬਾਹਰ ਹੀ ਐ ਇੱਥੇ ਇੱਥੇ ਘਾਟਾ ਲੋਕ ਰਹਿੰਦੇ ਵੇ ਆ ਮਾਂ ਬਾਪ ਹੀ ਰਹਿੰਦੇ ਵੇ ਬੱਚੇ ਤੇ ਸਾਰਿਆਂ ਦੇ ਬਾਹਰ ਹੀ ਆ ਕਿਉਂਕਿ ਅਸੀਂ ਦੇਖਿਆ ਹੈ ਕਿ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਵੱਡੀਆਂ-ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਹੋਏ ਸਾਰੇ ਬੱਚੇ ਤੋਂ ਉਹਨਾਂ ਕੇ ਬਾਹਰ ਹੀ ਆ ਹੱਥੀ ਕੋਈ ਨਹੀਂ ਹੈਗਾ ਕਿੰਨੇ ਕੁ ਲੋਕ ਅਜੇ ਫਿਰ ਪਿੰਡ ਦੇ ਵਿੱਚ ਰਹਿ ਰਹੇ ਨੇ ਬਜ਼ੁਰਗ ਹੀ ਰਹਿ ਰਹੇ ਆ ਕੋਈ ਜਿਹੜਾ ਵਿਚਾਰਾ ਗਰੀਬ ਆ ਉਹ ਰਹਿ ਰਿਹਾ ਹੈ ਬਾਕੀ ਸਾਰੇ ਬਾਹਰ ਹੀ ਆ ਜੀ ਅਤੇ ਜੇ ਗੱਲ ਕੀਤੀ ਹੈ ਕਿ ਕਿ ਨੌਜਵਾਨ ਪੀੜ੍ਹੀ ਨੂੰ ਤਾਂ ਕਿਹਾ ਜਾ ਰਿਹਾ ਹੈ ਕਿ ਬਾਹਰ ਨਾ ਜਾਣੇ ਇੱਥੇ ਹੀ ਰਹਿ ਕੇ ਜਿਹੜਾ ਕੰਮਕਾਰ ਕਰਣ ਨਹੀਂ ਲੋਕਾਂ ਨੂੰ ਸ਼ੌਂਕ ਵੀ ਹੋ ਗਿਆ ਇੱਥੇ ਜਿਹੜੇ ਹੈਗੇ ਲੋਕ ਵੀ ਉਹ ਵੀ ਕਹਿੰਦੇ ਵੀ ਅਸੀਂ ਅਸੀਂ ਬਾਹਰ ਹੀ ਨਿਕਲੀਏ ਇੱਕ ਦੂਜੇ ਨੂੰ ਦੇਖ ਕੇ ਜਿਹਦਾ ਭੇਡ ਚੱਲ ਹੋ ਜਾਂਦੀ ਆ ਵੀ ਅਸੀਂ ਬਾਹਰ ਹੀ ਜਾਣਾ ਆ ਉਹ ਆ ਸਾਬ ਕੱਢ ਪੈਂਦੇ ਕੋਈ ਨਹੀਂ ਇੱਧਰ ਹੈਗੇ ਰਹਿ ਕੇ ਖੁਸ਼ ਅਸਰ ਕੀ ਸਤਿ ਸ਼੍ਰੀ ਅਕਾਲ ਜੀ ਗੁਰਮੀਤ ਸਿੰਘ ਮੇਰਾ ਨਾਮ ਹੈ ਜੀ ਗੁਰਮੀਤ ਜੀ ਇਸ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਲੋਕਾਂ ਦੇ ਘਰਾਂ 'ਚ ਅਸੀਂ ਦੇਖਿਆ ਤਾਲੇ ਨਜ਼ਰ ਆਏ ਨੇ ਇੱਥੇ ਦੇ ਪਿੰਡ ਦੇ ਲੋਕ ਕਿੱਥੇ ਚਲੇ ਗਏ ਪਿੰਡੇ ਦੇ ਲੋਕ ਜ਼ਿਆਦਾਤਰ ਨੌਜਵਾਨ ਪੀੜ੍ਹੀ ਤਾਂ ਉਹ ਤੁਸੀਂ ਸਮਝੇ ਰਹੇ ਹੋ ਕਿ ਬਾਹਰ ਨੂੰ ਜ਼ਿਆਦਾ ਜਾ ਰਹੀ ਹੈ ਇਹ ਰੁਝਾਨ ਬਾਹਰ ਦਾ ਹੀ ਆ ਤੇ ਇਧਰ ਕਿਉਂਕਿ ਕੋਈ ਕਾਰੋਬਾਰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ ਇਸ ਕਰਕੇ ਕੋਈ ਖੂਜਲ ਕਰਨ ਵਾਸਤੇ ਆਪਣੇ ਰੋਜੀ ਰੋਟੀ ਕਮਾਉਣ ਵਾਸਤੇ ਸਾਰੇ ਵਿਦੇਸ਼ਾਂ ਨੂੰ ਜਾ ਰਹੇ ਆ ਤੇ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਯਾਦ ਆਲ ਮੋਸਟਲੀ ਤਾਰੇ ਲੱਗੇ ਹੋਏ ਆ ਘਰਾਂ ਦੇ ਘਰ ਬੰਦ ਪਏ ਆ ਕੋਈ ਕਾਫੀ ਮਾਲੋ ਬਾਹਰੋਂ ਆ ਕੇ ਕਿਰਾਏਦਾਰ ਬਹੁਤ ਰਹਿ ਰਹੇ ਆ ਇੱਥੇ ਤੇ ਤੇ ਜੇ ਗੱਲ ਕਿ ਨਹੀਂ ਵੱਡੀ ਵੱਡੀ ਕੂਠੀਆਂ ਮਈਆਂ ਉੱਤੇ ਕੀ ਤਾਂ ਖਰਚ ਆਉਂਦਾ ਹੈ ਤੇ ਲੋਕ ਜਿਹੜਾ ਅਦਰ ਉੱਤੇ ਖਰਚ ਕਰਦੇ ਇੱਥੇ ਕਾਰੋਬਾਰ ਕਿੱਥੇ ਬਾਕਸ ਬਜ਼ੁਰਗ ਜਿੱਦਾਂ ਤੇ ਲੋ ਬਈ ਸਵਰਗ ਸਦਾਰ ਗਏ ਆ ਤੇ ਬੱਚੇ ਨਵੀਂ ਪੀੜ੍ਹੀ ਜਿਹੜੀ ਉਹ ਬਾਹਰ ਚਲੀ ਗਈ ਆ ਕੁਝ ਮਾਪੇ ਵੀ ਬੱਚਿਆਂ ਦੇ ਮਗਰ ਬਾਹਰ ਚਲੇ ਗਏ ਆ ਇਸ ਕਰਕੇ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਤਾਲਾਬੰਦੀ ਦੇਖਣ ਨੂੰ ਮਿਲ ਰਹੀ ਆ ਤੇ ਜੇ ਗੱਲ ਕੀਤੀ ਜਾਵੇ ਕਿਉਂਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਲੋਕਾਂ ਨੂੰ ਰੋਜ਼ਗਾਰ ਅਸੀਂ ਅਸੀਂ ਦਵਾਂਗੇ ਲੋਕਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਤੇ ਲੱਗ ਨਹੀਂ ਰਿਹਾ ਕਿ ਲੋਕ ਹਜੇ ਵੀ ਨਹੀਂ ਬਾਹਰ ਹੀ ਗਏ ਨਹੀਂ ਦੇਖੋ ਜੀ ਸਰਕਾਰਾਂ ਕਹਿੰਦੀਆਂ ਤੇ ਕੋਸ਼ਿਸ਼ ਆ ਪਰ ਕਰਦਿਆਂ ਬਹੁਤ ਘਟਿਆ ਸਰਕਾਰ ਇਧਰ بے ਰੋਜ਼ਗਾਰੀ ਬੇਰੋਜ਼ਗਾਰੀ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਵੱਧ ਗਈ ਆ ਤੇ ਇਧਰ ਕੋਈ ਵੀ ਜਿੰਨੀ ਮਰਜ਼ੀ ਪੜ੍ਹਾਈ ਕਰ ਲੋ ਉਹਦੇ ਹਿਸਾਬ ਨਾਲ ਕੋਈ ਨੌਕਰੀ ਪੇਸ਼ਾ ਨੌਕਰੀ ਮਿਲਣ ਦੀ ਆਸ ਬਹੁਤ ਘਟਿਆ ਧਿਆਨ ਵਾਲੇ ਸਮੇਂ ਚ ਲੱਗਦਾ ਕਿ ਪਿੰਡ ਖਾਤੀ ਹੋ ਜਾਏ ਆ ਆਉਣ ਵਾਲੇ ਸਮੇਂ ਚ ਜੇ ਇਸ ਹਸਾ ਆਪਣਾ ਹਾਲਾਤ ਚੱਲ ਰਹੇ ਆ ਪਿੰਡ ਦਾ ਤਾਂ ਕੀ ਪੰਜਾਬ ਦਾ ਹੀ ਬੁਰਾ ਹਾਲ ਹੋਣ ਦੇ ਪੁਆਰ ਤੇ ਖੜਾ ਹੈਗਾ ਜਿੱਦਾਂ ਕਹਿ ਲਵੋ ਕਿ ਪੂਰੇ ਪੰਜਾਬੇ ਬਾਹਰ ਨੂੰ ਵਹੀਰਾਂ ਘੱਟ ਕੇ ਜਾ ਰਿਹਾ ਹੈਗਾ ਇਹ ਵੈਸੇ ਪੰਜਾਬ ਲਈ ਕਾਫੀ ਮਾੜੀ ਗੱਲ ਹੈ ਗਈ ਆ ਤੇ ਆਉਣ ਵਾਲੇ ਕੋ ਵਿਖ ਲਈ ਵੀ ਆਪਣੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਮਾਲਾ ਸੋਚਣ ਵਾਲੀ ਗੱਲ ਹੈ ਗਈ ਆ ਸਰ ਕੀ ਨਾਮ ਹੈ ਤੁਹਾਡਾ ਜਸਵਿੰਦਰ ਸਿੰਘ ਜਸਵਿੰਦਰ ਜੀ ਕਾਫੀ ਦੇਖਿਆ ਸੀ ਪਿੰਡ ਦੇ ਵਿੱਚ ਘਰ ਦੇ ਲੋਕ ਲੱਗੇ ਹੋਏ ਨੇ ਵੱਡੀ ਵੱਡੀ ਖੂਟੀਆਂ ਤੇ ਲੋਕ ਹੀ ਲੋਕ ਉੱਧਰ ਆਏ ਨੇ ਕਾਰਨ ਕੀ ਹੈ ਕਾਰਨ ਇਹ ਆ ਭਾਜੀ ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਆ ਕਾਫੀ ਵਿਦੇਸ਼ ਦੇ ਵਿੱਚ ਜਨ ਉਹਦੇ ਕਾਰਨ ਸਾਡਾ ਪਿੰਡ तकरीबन ਅੱਧੇ ਤੋਂ ਜ਼ਿਆਦਾ ਖਾਲੀ ਹੈ। ਜ਼ਿਆਦਾ ਲੋਕੀ ਬਾਹਰ ਚ ਪਿੰਡ ਦੇ ਵਿੱਚ ਇਸ ਕਰਕੇ ਜ਼ਿਆਦਾ ਪਿੰਡ ਮਤਲਬ ਖਾਲੀ ਹੋਏ। ਇਹ ਕਿੰਨੇ ਸਮੇਂ ਤੋਂ ਜਿਹੜਾ ਲੋਕ ਬਾਹਰ ਨੂੰ ਰੁਖ ਕਰ ਰਹੇ ਆ ਪਿੰਡ ਤੋਂ ਕਿਤੇ ਇਹ ਤਾਂ ਨਹੀਂ ਕਿ ਦਲਜੀਤ ਬਾਹਰ ਚਲਾ ਗਿਆ ਹੈ ਦਲਜੀਤ ਇੱਕ ਵੱਡਾ 스타 ਬਣ ਗਿਆ ਹੈ ਜਿਸ ਕਰਕੇ ਲੋਕੀ ਬਾਹਰ ਨਹੀ ਉਹ ਤਾਂ ਇਉਂ ਨਹੀਂ ਗੱਲ ਹੈਗੀ ਉਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਕਾਫੀ ਮਤਲਬ ਮਹਾਨ ਹਸਤੀਆਂ ਹੋਈਆਂ ਜਿੱਦਾਂ ਆਪਾਂ ਕਹਦੇ ਇਹ ਉਜਲ ਦਸਾਂਝ ਕੈਨੇਡਾ ਦੇ ਮੁੱਖ ਮੰਤਰੀ ਸੀ ਉਹ ਵੀ ਸਾਡੇ ਪਿੰਡ ਤੋਂ ਸੀ ਹੈਨਾ ਇਹ ਇਹ ਤੇ ਨਹੀਂ ਗੱਲ ਬਈ ਇਹ ਮਤਲਬ ਬਾਹਰ ਗਿਆ ਇੱਕ ਦਾ ਜਿੱਤੇ ਤਾਂ ਲੋਕ ਜਾਣ ਲੱਗੇ ਪਰ ਪਹਿਲਾਂ ਤੋਂ ਹੀ ਸਾਡੇ ਪਿੰਡ ਦੇ ਵਿੱਚ ਇਹੀ ਆ ਵੀ ਫੈਮਿਲੀਆਂ ਪਹਿਲਾਂ ਤੋਂ ਹੀ ਬਾਹਰ ਹੈ ਪਰ ਜੇ ਲੋਕ ਸਾਰੇ ਹੀ ਬਾਹਰ ਚਲੇ ਜਾਣਗੇ ਤਾਂ ਪਿੰਡ ਤਾਂ ਖਾਲੀ ਹੋ ਜਾਏਗਾ ਇਹ ਤਾਂ ਗੱਲ ਹੈਗੀ ਆ ਵੀ ਜਦੋਂ ਸਾਰੇ ਬਾਹਰ ਚਲੇ ਜਾਣਗੇ ਪਿੰਡ ਤਾਂ ਖਾਲੀ ਤੇ ਫਿਰ ਪਿੰਡ ਚ ਰਹੂਗਾ ਕੌਣ ਏ ਦਾ ਹੁਣ ਆਉਣ ਵਾਲਾ ਸਮਾਂ ਦੇਖਦੇ ਆ ਕਿੱਦਾਂ ਹੁੰਦੀ ਆ ਮੈਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਵੀ ਰਹਿ ਕੇ ਕਿਸੇ ਦਾ ਬੱਚਾ ਹੁਣ ਤੁਸੀਂ ਦੇਖ ਲਓ ਸਾਡੇ ਹੀ ਦੇਖ ਲਓ ਸਾਰਿਆਂ ਦੇ ਘਰ-ਪਰਤੀ ਦੇਖ ਲਓ ਇੱਕ-ਇੱਕ ਬੱਚਾ ਬਾਹਰ ਹੀ ਹੋਊਗਾ ਕਿਸੇ ਵੀ ਬਾਹਰ ਜਾਣ ਮੇਰੇ ਤਾਂ ਆਪ ਤਿੰਨੇ ਹੀ ਬਾਹਰ ਆ ਅੱਛਾ ਮੈਂ ਤਾਂ ਸਰਕਾਰੀ ਜੋਬ ਕਰਦਾ ਇੱਥੇ ਹਾਂ ਠੀਕ ਐ ਉਹ ਤਾਂ ਕਰਕੇ ਆਪਾਂ ਰੁਕੇ ਉਹ ਨਹੀਂ ਤਾਂ ਆਪਾਂ ਵੀ ਬੱਚਿਆਂ ਕੋਈ ਜਾਣਾ ਹੀ ਹੈਗੇ अच्छा एंड ते ਲੱਗ ਨਹੀਂ ਰਿਹਾ ਕਿ ਸਰਕਾਰ ਕਹਿ ਰਹੀ ਹੈ ਕਿ ਲੋਕ ਬਾਹਰ ਨਾ ਜਾਣ ਲੋਕਾਂ ਨੂੰ ਇੱਥੇ ਰੋਜ਼ਗਾਰ ਦਿੱਤਾ ਜਾਏਗਾ ਕਿਉਂਕਿ ਜਿੰਨੀਆਂ ਵੱਡੀਆਂ ਕੋਠੀਆਂ ਭਾਈਆਂ ਉਸ ਹਿਸਾਬ ਨਾਲ ਤਾਂ ਲੋਕ ਆਪਣਾ ਰੋਜ਼ਗਾਰ ਵੀ ਚਲਾ ਸਕਦੇ ਰੋਜ਼ਗਾਰ ਦੇਵੇ ਵੀ ਸਰਕਾਰ ਹਨਾ ਆਪਾਂ ਕਹਿੰਨੇ ਆ ਹੁਣ ਇੱਥੇ ਕਿੰਨੀ ਦੁਨੀਆ ਹੈ ਜਿਹੜੀ ਪੜ੍ਹੀ ਲਿਖੀ ਹੈ ਇੰਨੀ ਦੂਰੀ ਫਿਰਦੀ ਉਹ ਤਾਂ ਇਹ ਕਹਿ ਹੀ ਰਹੇ ਆ ਵੀ ਦੇਮਾਂਗੇ ਦੇ ਜਿਆਦਾ ਪਤਾ ਹੋਵੇ ਵੀ ਆ ਮੈਨਣਾ ਆਪਾਂ ਨੂੰ ਕੁਝ ਮੁਰੇ ਨੌਜਵਾਨਾਂ ਨੂੰ ਦੇਸੀ ਤਾਂ ਭਾਜੀ ਫੇਰੇ ਰੁਕਊਗਾ ਜੈ ਮੁਰੇ ਸਰ ਏਦਾਂ ਲੱਗ ਨਹੀਂ ਰਿਹਾ ਕਿ ਜੇ ਲੋਕ ਹੀ ਲੱਗੇ ਸਾਰੇ ਦਾ ਪਿੰਡ ਨੂੰ ਫਿਰ ਖਾਲੀ ਹੋ ਜਾ। ਤੇ ਨਾ ਫਿਰ ਇੱਥੇ ਕੋਈ ਰਹੇਗਾ ਤੇ ਫਿਰ ਪਿੰਡ ਦਾ ਨਾਮ ਵੀ ਜਿਹੜਾ ਹਾਂਜੀ ਉਹ ਤਾਂ ਰਹੂਗਾ ਹੀ। ਇਹ ਤਾਂ ਹੋਣਾ ਹੀ ਐ ਇੱਕ ਦਿਨ ਜਿੱਦਾਂ ਜਿਹੜਾ ਹਾਲਾਤ ਆ ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਇਹ ਹੀ ਕਹਿ ਰਹੀ ਆ ਵੀ ਅਸੀਂ ਜਾਣਾ ਹੀ ਬਾਹਰ ਆ ਤੇ ਇੱਕ ਦਿਨ ਤਾਂ ਏਦਾਂ ਦਾ ਟਾਈਮ ਆਊਗਾ ਕਿ ਖਾਲੀ ਹੋਣਗੇ ਫਿਰ ਤੇ ਕਿਵੇਂ ਰੁਕਿਆ ਕਿਵੇਂ ਜਾਵੇ ਸੀ ਇਹ ਤਾਂ ਹਾਲ ਤਾਂ ਇੱਕੋ ਹੀ ਆ ਜੇ ਸਰਕਾਰ ਇਧਰ ਬੱਚਿਆਂ ਨੂੰ ਨੌਕਰੀਆਂ ਦੇਵੇ ਉਹਨਾਂ ਲਈ ਕੋਈ ਨੌਕਰੀ ਵਧੀਆ ਹੋਵੇ ਉਹਨਾਂ ਦੇ ਰਹਿਣ ਦਾ ਅਗਲੇ ਨੂੰ ਇਹ ਹੋਵੇ ਵੀ ਹਾਂ ਅਸੀਂ ਇੱਥੋਂ ਗੁਜ਼ਾਰਾ ਕਰ ਸਕਦੇ ਇਹ ਹੀ ਕਾਰਨ ਹੈ ਹੋਰ ਤਾਂ ਨਹੀਂ ਰੁਕਦਾ ਕੋਈ